ਲੋ ਜੀ, ਸ਼ੂਟ ਸਟਾਰਟ ਹੋ ਚੁੱਕਿਆ। ਫਸਟ ਸੀਨ ਕਰਨ ਲੱਗ ਰਿਹਾ ਵੀਡੀਓ ਦਾ। ਮਨਪ੍ਰੀਤ ਆ ਰਹੇ ਨੇ ਇੱਧਰ, ਉਧਰ ਰਾਣੀ ਮਾਤਾ। ਹੁਣ ਮਾਤਾ ਠੀਕ ਹੋ ਜੀ?
ਠੀਕ ਠਾਕ ਬਿਲਕੁਲ।
ਇਹ ਮੰਜਾ ਉਧਰ ਕਰ ਦੋ। ਠੀਕ ਹੋ ਮਨਪ੍ਰੀਤ?
ਯੈਸ। ਚਲੋ ਜੀ।
ਓਕੇ, ਚੱਕਣਾ ਇਹ
ਮੰਜਾ ਵੀ ਤਿਆਰ ਹੈ ਜੀ, ਤੁਸੀਂ ਹੁੰਦਾ।
ਨਾ, ਫਿਰ ਹੋਰ ਸੀਨ ਵੀ ਕਰਾਂਗੇ ਆਪਾਂ। ਹੁਣ ਤਾਂ ਖੜ ਕੇ ਤੂੰ ਕਰ, ਬੋਲ ਕੇ ਵਗ ਜਾਏਂਗੀ। ਇੱਧਰ ਪਿੱਛੇ ਖਿੱਚਦੇ ਮੰਜਾ ਥੋੜਾ ਜਿਹਾ।
ਆ ਤੇਰੀ ਮਨ ਦੀ ਕੁਛ।
ਅੱਜ ਮੈਂ ਲਿਪਸਟਿਕ ਨਹੀਂ ਲਾਉਂਦੀ ਬੁੱਲਾਂ ਤੇ, ਮੇਰੇ ਬੁੱਲ ਪਾ ਪਾ
ਹੈਲੋ,
हेलो।
ਰਹੇ ਨੇ।
ਹਾਂਜੀ
हेलो।
ਬੋਲੋ ਬ్రో।
अरे सतगुर भाई, क्या हाल है?
हाँ बढ़िया बढ़िया।
कहाँ पे हो? गांव में ही हो क्या?
हाँ शूट कर रहे हैं।
चलो कर लो कर लो, ठीक है फिर।
और उसका फोन मेरे पास है।
चलो ठीक है।
ਠੀਕ ਹੈ, ਓਕੇ। ਚਲੋ ਠੀਕ ਹੈ ਜੀ, ਫਿਰ ਅੱਗੇ ਦਿਖਾਉਣਾ ਤੁਹਾਨੂੰ ਸ਼ੂਟ।
ਮੈਂ ਕਹੂੰਗੀ ਹਾਂਜੀ ਹਾਂਜੀ ਬੇਬੇ, ਕਿਉਂ ਨਹੀਂ, ਗੁਰੀ ਨੇ ਸਾਰਾ ਕੁਝ ਦੱਸਿਆ ਹੀ ਹੋਇਆ ਮੈਨੂੰ ਤੁਹਾਡੇ ਬਾਰੇ, ਆਪਣੇ ਪਰਿਵਾਰ ਬਾਰੇ, ਤੁਸੀਂ ਬੇਫਿਕਰ ਰਹੋ। ਰਾਣੀ ਕਹਿੰਦੀ ਪਿਛਲੇ 10 ਸਾਲਾਂ ਤੋਂ ਧੀਏ ਇਸ ਪਰਿਵਾਰ ਚੋਂ ਜੀ ਜਾਂਦੇ ਹੀ ਰਹੇ ਆ ਹਨਾ, ਮਸਾਂ ਕੋਈ 2 ਤੋਂ 3 ਹੋਏ ਆ ਅਸੀਂ, ਮਸਾਂ ਇੱਕ ਜੀ ਵਧਿਆ। ਮੈਨੂੰ ਬਹੁਤ ਚਾਅ ਹੈ ਤੇਰਾ, ਤੇਰੀ ਹਰੇਕ ਇੱਛਾ ਪੂਰੀ ਕਰੀ ਜਾਊਗੀ ਅੱਗੇ, ਹਰੇਕ ਖੁਸ਼ੀ ਦਾ ਧਿਆਨ ਰੱਖਿਆ ਜਾਊਗਾ, ਬਸ ਤੂੰ ਧੀ ਬਣ ਕੇ ਰਹੀ, ਮਾਂ ਸਮਝ ਕੇ ਰੱਖੀ ਹਮੇਸ਼ਾ, ਕੰਮ ਚਾਹੇ ਘੱਟ ਕਰ ਲਈ, ਕੋਈ ਚੱਕਰ ਨਹੀਂ, ਤੁਸੀਂ ਬੇਫਿਕਰ ਹੋ ਜਾਓ।
ਲਾਈਕ ਕਮੈਂਟ ਕਰਦਿਆ ਕਰੋ ਜੀ, ਬਲੌਗ ਨੂੰ ਸ਼ੇਅਰ ਕਰਦਿਆ ਕਰੋ ਹਨਾ। ਬਹੁਤ ਸੋਹਣੇ ਸੋਹਣੇ ਕਨਸੈਪਟ ਲੈ ਕੇ ਆ ਰਹੇ ਹਾਂ। ਠੀਕ ਹੈ ਜੀ, ਬਾਕੀ ਸਕ੍ਰਿਪਟ ਪੜ੍ਹਨ ਲੱਗ ਰਹੇ ਨੇ ਆਰਟਿਸਟ ਆਪਣੇ।
ਮੈਂ ਤੁਹਾਨੂੰ ਹਮੇਸ਼ਾ ਆਪਣੀ ਮਾਂ ਸਮਝੂੰਗੀ, ਹਮੇਸ਼ਾ ਗੁਰੀ ਦਾ ਖਿਆਲ ਰੱਖੂੰਗੀ, ਉਹ ਵੀ ਤੁਹਾਡੀ ਤਰ੍ਹਾਂ। ਹੁਣ ਤੈਨੂੰ ਹੁਣ ਪਤਾ ਲੱਗ ਗਿਆ ਆਪਣੀ ਸਾਰੀ ਰਿਸ਼ਤੇਦਾਰੀ ਚ ਕੌਣ ਕੀ ਲੱਗਦਾ ਤੇਰਾ ਪੁੱਤ? ਮੈਂ ਕਹੂੰਗੀ ਹਾਂਜੀ ਬੇਬੇ, ਥੋੜਾ ਬਹੁਤ ਪਤਾ ਲੱਗ ਗਿਆ, ਬਾਕੀ ਹੌਲੀ ਹੌਲੀ ਪਤਾ ਲੱਗ ਜੂਗਾ ਜਿਵੇਂ ਜਿਵੇਂ ਵਰਤੂੰਗੀ। ਕਹਿੰਦੀ ਹਾਂ ਹਾਂ ਧੀਏ, ਕੋਈ ਗੱਲ ਨਹੀਂ, ਹੌਲੀ ਹੌਲੀ ਸਮਝ ਆ ਜੂਗੀ ਰਿਸ਼ਤਿਆਂ ਦੀ। ਗੁਰੀ ਆਉਂਦਾ, ਤੁਸੀਂ ਕੀ ਮਾਵਾਂ ਧੀਆਂ ਬੈਠੀਆਂ ਗੱਲਾਂ ਕਰੀ ਜਾਂਦੀਆਂ ਹੋ, ਮੈਨੂੰ ਵੀ ਸੁਣਾ ਦਿਓ ਦੋ ਗੱਲ, ਕੀ ਗੱਲਾਂ ਹੋ ਰਹੀਆਂ ਨੇ ਤੁਹਾਡੇ ਚ। ਕਹਿੰਦਾ ਉਹ।
ਆ ਕੇ ਪੜ੍ਹ ਬਈ ਸੀਨ ਅੱਗੇ ਵੀ ਕੀ ਕਹੇਗਾ ਤੂੰ
ਆਪਣਾ ਦੋਨਾਂ ਦਾ ਮਨਪ੍ਰੀਤ।
ਕੰਨਾਂ ਦਾ।
ਜਦੋਂ ਬੇਬੇ ਨੇ ਕਹਤਾ ਹਾਂ ਹਾਂ ਧੀਏ, ਹੌਲੀ ਹੌਲੀ ਸਮਝ ਆ ਜੂਗੀ ਰਿਸ਼ਤਿਆਂ ਦੀ ਹਨਾ, ਤੂੰ ਕਹੇਂਗਾ ਕੀ ਮਾਵਾਂ ਧੀਆਂ ਬੈਠੀਆਂ ਗੱਲਾਂ ਕਰੀ ਜਾਂਦੀਆਂ ਹੋ, ਮੈਨੂੰ ਵੀ ਸੁਣਾ ਦਿਓ ਕੀ ਗੱਲਾਂ ਹੋ ਰਹੀਆਂ ਤੁਹਾਡੇ ਚ। ਉਹ ਕਹਿੰਦੀ ਤੈਨੂੰ ਕਿਉਂ ਦੱਸੀਏ, ਸਾਡੀ ਆਪਸ ਮਾਵਾਂ ਧੀਆਂ ਦੀ ਗੱਲ ਹੈ। ਗੁਰੀ ਹੁਣ ਤੇਰੇ ਨਾਲ ਮੋਹ ਘਟਾ ਲੈਣਾ ਮੈਂ, ਹੁਣ ਮੇਰੀ ਧੀ ਜੋ ਆ ਗਈ ਹੈ। ਮੈਂ ਕਹਿੰਦਾ ਮਨਪ੍ਰੀਤ ਤੂੰ ਤਾਂ ਮੇਰੀ ਮੰਮੀ ਆਉਂਦੀ ਹੋਈ ਖੋਲੀ ਹਨਾ, ਇਹ ਤਾਂ ਮਾੜੀ ਗੱਲ ਹੈ। ਮੈਂ ਕਹੂੰਗੀ ਐਵੇਂ ਦੀ ਤਾਂ ਕੋਈ ਗੱਲ ਨਹੀਂ, ਮਜ਼ਾਕ। ਕੋਈ ਗੱਲ ਨਹੀਂ ਮੰਮੀ, ਮੈਨੂੰ ਨਾ ਗੁਰੀ ਨੇ ਆਪਣੇ ਘਰ ਪਰਿਵਾਰ ਬਾਰੇ ਸਾਰਾ ਕੁਝ ਦੱਸਿਆ ਹੋਇਆ ਤੇ ਮੈਂ ਤੁਹਾਨੂੰ ਆਪਦੀ ਮਾਂ ਹੀ ਸਮਝ ਕੇ ਚੱਲੂੰਗੀ।
ਚੱਲ ਸ਼ਾਬਾਸ਼ ਏ ਧੀਏ। ਨਾਲੇ ਨਾ ਮੇਰੇ ਪੁੱਤ ਦਾ ਖਿਆਲ ਰੱਖੀ ਚੰਗਾ। ਕੰਮ ਦਾ ਕੋਈ ਚੱਕਰ ਨਹੀਂ, ਕੰਮ ਭਾਵੇਂ ਘੱਟ ਕਰ ਲਈ, ਤੇ ਨਾ ਇਸ ਘਰੇ ਹਰ ਇੱਕ ਖੁਸ਼ੀ।
ਕੋਈ ਨਾ, ਕੋਈ ਨਾ।
ਇਸ ਘਰ 'ਚ ਨਾ ਉਹ ਪਿਛਲੇ 10 ਸਾਲਾਂ ਤੋਂ
ਕੋਈ ਨਾ ਜੀ।
ਹਾਂ।
ਜੀ ਜਾਈ ਜਾਂਦੇ ਆ, ਆ ਹੁਣ ਮਸਾਂ ਕੋਈ ਦੋ ਜੀ ਵਧੇ।
ਹਾਂ, ਉਹ ਸਾਰਾ ਹੀ ਬੋਲ ਦੋ ਜੀ, ਖੜ ਜਾ ਇੱਕ ਮਿੰਟ, ਉਹ ਖਾਸਾ ਲੰਬਾ ਬੋਲ ਦੋ ਮਾਤਾ।
ਹਾਂਜੀ ਮਾਤਾ ਹਾਈ ਕਰ ਦੇ।
ਹਾਏ
ਦੋਏ ਹੱਥਾਂ ਨਾਲ।
ਇਹ ਸ਼ੂਟ ਚੱਲ ਰਿਹਾ ਜੀ ਦੇ। ਇੱਧਰ ਉੱਧਰ ਬੈਠਾ ਇੱਕ ਮੁੰਡਾ, ਬੀਜੀ ਆ ਥੋੜਾ ਜਿਹਾ।
ਦੋਨੇ ਪਾਲੀ ਬੈਠੇ ਨੇ ਉੱਧਰ, ਦੋਨੇ ਪਾਲੀ।
ਵੱਡੀਆਂ ਚੀਜ਼ਾਂ ਟਾਈਮ
ਪਾਲੀ ਬੈਣੀ ਪਾਲਸ ਬੈਠੇ ਨੇ ਬੈਣੀ ਪਾਲਸ।
ਕਲੋਜ਼ ਲਾ ਮਾਤਾ।
ਕਲੋ ਜਾਮਾ।
ਹਾਂ।
ਸਾਡੇ ਸਾਰੇ ਪਿੰਡ ਦਾ ਗੋਤ ਬੈਨੀਪਾਲ ਸਾਡਾ ਵੀ ਆ।
ਹਿਸਾਬ ਨਾਲ ਗੱਲ ਕਰੂੰਗਾ ਬਸ, ਤੂੰ ਉਹਨੂੰ ਇਹ ਗੱਲ ਨਾ ਪਤਾ ਲੱਗਣ ਨਹੀਂ ਵੀ ਤੂੰ ਵੀ ਮੈਂ ਗੁਰੀ ਕੋਲ ਕੋਈ ਗੱਲ ਕੀਤੀ ਸੀ। ਚਲੋ।
ਰੈਡੀ?
ਹਾਇਆ ਪਹਿਲਾਂ ਘਰੇ ਬਣ ਜਾਂਦੇ ਹੁੰਦੇ ਸੀ ਆਰਕੰਡੀ ਦੇ ਫੁੱਲ।
ਇੱਕ ਬੋਤਲਾਂ ਜਿਹੀ ਬਣ ਜਾਂਦੀ ਨਾ।
ਹਾਂ, ਬਹੁਤ ਬਣਾਉਂਦੇ ਹੁੰਦੇ ਸੀ।
ਰੈਡੀ?
ਨੀਲਾ ਆਹ ਆ।
Ready ready.
ਹਾਂ।
ਮੈਂ ਲਾ ਲਿਆ ਕੁੜੀ ਦਾ।
ਚੱਲਾ।
Okay, action.
Guri, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋਇਆ?
ਦੇਖੋ, ਗੁੱਸਾ ਤਾਂ ਮੇਰੀ ਗੱਲ ਦਾ ਕਰਿਓ ਨਾ, ਮੈਨੂੰ ਸਮਝ ਜੀ ਨਹੀਂ ਆਉਂਦੀ ਵੀ ਮੈਂ ਗੱਲ ਕਰਾਂ ਕਿ ਨਾ ਕਰਾਂ, ਸਹੀ ਰਹੂਗੀ ਗੱਲ ਕਰਨੀ ਕਿ ਨਹੀਂ।
ਤੂੰ ਗੱਲ ਤਾਂ ਦੱਸ, ਫੇਰ ਹੀ ਕੋਈ ਸੋਲੂਸ਼ਨ ਲੱਭਾਂਗੇ। ਕੀ ਹੋਇਆ?
ਗੱਲ ਤਾਂ ਇਹ ਆ, ਦੇਖਿਓ, ਮੈਂ ਨਾ ਮੰਮੀ ਨੂੰ ਰੋਟੀ ਪਾ ਕੇ ਫੜਾਉਣ ਗਈ, ਅੱਗੋਂ ਪਤਾ ਮੰਮੀ ਮੈਨੂੰ ਕੀ ਬੋਲੇ? ਕਹਿੰਦੇ ਮੇਰੇ ਕਿਹੜਾ ਹੱਥ ਟੁੱਟੇ ਨੇ, ਅਗੇ ਮੈਂ ਤਾਂ ਆਪਦੀ ਰੋਟੀ ਆਪ ਚੱਕ ਕੇ ਖਾ ਸਕਦੀ ਹਾਂ। ਮੈਨੂੰ ਤਾਂ ਸਮਝ ਹੀ ਨਹੀਂ ਆਈ ਵੀ ਇਹੋ ਜਿਹਾ ਮੈਂ ਕੀ ਕਹਿਤਾ ਮੰਮੀ ਨੂੰ।
ਮੰਮੀ ਨੇ ਐਵੇਂ ਕਿਹਾ ਯਾਰ? ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਮੰਮੀ ਐਵੇਂ ਕਹਿ ਸਕਦੀ ਹੈ। ਤੂੰ ਸਹੀ ਕਹਿ ਰਹੀ ਹੈ ਨਾ ਇਹ ਗੱਲ?
ਦੇਖਿਆ, ਵਾਕਈ ਮੈਂ ਸਹੀ ਗੱਲ ਕਹੀ ਸੀ, ਕਿਉਂਕਿ ਤੁਸੀਂ ਗੱਲ ਮੰਨਣੀ ਤਾਂ ਹੈ ਨਹੀਂ ਸੀ ਮੇਰੀ।
ਤੇ ਯਾਰ ਮੈਨੂੰ ਤੇਰੇ ਤੇ ਵੀ ਯਕੀਨ ਹੈਗਾ, ਪਰ ਮੈਨੂੰ ਮੰਮੀ ਐਂ ਬੋਲ ਸਕਦੀ ਹੈ, ਮੈਂ ਇਹ ਗੱਲ ਨਹੀਂ ਮੰਨ ਸਕਦਾ ਯਾਰ।
ਮੈਂ ਤਾਂ ਆਪ ਨਹੀਂ ਮੰਨਣ ਨੂੰ ਤਿਆਰ ਸੀ ਇਹ ਗੱਲ ਵੀ ਮੰਮੀ ਐਵੇਂ ਬੋਲ ਸਕਦੇ ਨੇ। ਸਗੋਂ ਮੈਂ ਤਾਂ ਵਧੀਆ ਥਾਲ 'ਚ ਪਾ ਕੇ ਰੋਟੀ, ਐਵੇਂ ਥਾਲ ਲਾ ਕੇ ਮੰਮੀ ਨੂੰ ਰੋਟੀ।
ਦੇਖੋ ਜੀ, ਭੁੱਖੀ ਹੈ ਕੁੜੀ, ਭੁੱਖੀ। ਆ ਕੁੜੀ ਭੁੱਖੀ ਹੈ, ਦੇਖੋ ਜੀ, ਕੱਲਾ ਡੱਬਾ ਸਾਂਭੀ ਬੈਠੀ ਆ।
ਕਿਉਂ ਭੁੱਖੀ ਕੁੜੀਏ?
ਕਿਵੇਂ ਰਿਹਾ ਸ਼ੂਟ?
ਮੈਂ ਫਿਰ ਇੱਥੇ ਨਾ
ਅੱਜ ਤੁਸੀਂ ਕੁਝ ਬੋਲੇ ਨਹੀਂ ਹੈਗੇ ਮੈਮ।
ਸੀਨ ਫੋਨ ਤੇ ਕਰਨ ਲੱਗ ਰਹੀ।
ਅੱਜ ਮੇਰੇ ਲਿਪਸ ਫਟ ਰਹੇ ਨੇ।
ਇਹ ਮੌਸਮ ਆ ਗਿਆ ਨਾ।
ਤਾਂ ਕਰਕੇ ਨਹੀਂ ਬੋਲੀ, ਮੇਰੇ ਤੋਂ ਬੋਲੇ ਨਹੀਂ ਜਾ ਰਿਹਾ।
ਇਹ ਤੁਸੀਂ ਉਹ ਲਾਇਆ ਕਰੋ ਤੇ ਮਲਾਈ ਸਵੇਰੇ ਉੱਠ ਕੇ।
ਕਰਾਂਗੇ ਟਰਾਈ।
ਕਰ ਲਾ ਮਾੜਾ ਜਿਹਾ ਪਲੀਜ਼।
ਉਧਰ ਹੀਰ ਆ ਰਹੀ ਹੈ ਜੀ।
2 ਮਿੰਟਾਂ ਦੀ ਕੰਮ ਆ ਤਾਂ।
ਚੱਲ।
ਉਹ ਤਾਂ ਐਂ ਖੜਾ ਖੜਾ ਹੋਇਆ ਬਾਹਰ।
ਹਾਂ ਬਈ।
ਹਾਂਜੀ ਉਸਤਾਦ ਜੀ।
ਕਿਵੇਂ ਚੱਲ ਰਿਹਾ ਸ਼ੂਟ?
ਵਧੀਆ ਬੇਟਾ। ਸਟਾਰਟ।
ਗੁਰੀ ਵੀ ਆ ਗਿਆ।
ਆ ਭੁੱਖੀ ਕੁੜੀ ਇੱਕ, ਆ ਭੁੱਖੀ। ਤੇ ਇੱਧਰ ਚੱਕ ਕੇ ਸਮਾਈਲ ਕਰਿਓ ਦੋਏ।
ਤੈਨੂੰ ਕੀ ਦੱਸਾਂ, ਮੈਨੂੰ ਤਾਂ।
ਪਤਾ ਲੱਗਾ ਕਿੱਥੋਂ ਗੱਲ ਸ਼ੁਰੂ ਕਰਾਂ।
ਦੁਬਾਰੇ ਕਰ ਦੋ, ਚੱਕੋ ਇੱਧਰ ਹੱਸੋ।
ਗੱਲ ਕੀ ਹੋਣੀ ਸੀ, ਤੇਰੀ ਭਾਬੀ ਦਾ ਫੋਨ ਆਇਆ ਸੀ ਅਮਨ ਦਾ, ਉਹ
ਥੰਮਣੇ ਹੋ ਗਈ।
ਹੁਣ ਦੇਖੀ ਪਤਾ
ਦਿਖਾਈ।
ਕੁੜੀ ਵਾਲੇ
ਨਹੀਂ
ਉਹਦਾ ਫੇਰ ਦਿਖਾਊਂਗਾ, ਵੀਡੀਓ ਚ ਕੱਢੀ ਆ।
ਆਖੇ ਆਉਣਗੇ ਆਪਣੇ ਘਰੇ ਤੈਨੂੰ ਦੇਖਣ।
ਅੱਛਾ ਜੀ,
ਹੋਰ ਤਾਂ ਹੀ ਤਾਂ ਬਈ ਮਲੇਰਕੋਟਲਾ ਉੱਡ
ਚੁੰਨੀ ਤਾਂ ਸੈੱਟ ਨਹੀਂ ਸੀ ਮੇਰੀ।
ਕੀ ਕਹਿੰਦਾ ਤੂੰ?
ਲੈ ਫਿਰ ਉਹਦੀ ਤਿਆਰੀ ਵੀ ਲੇਟ ਹੋਏਗੀ।
ਕਿੱਥੇ? ਮੈਂ ਸੀਨ ਕਰਦਾ।
ਹੋਰ ਲੈ ਲਾ ਉਹਨੂੰ ਆਖੇ ਕੋਈ ਤੇਰੇ ਮੇਰੇ ਨਹੀਂ ਹੈਗੀ,
ਚਲਾਉਣਾ ਨਾ, ਇਹਦੇ ਹੱਥ 'ਚ ਡੱਬੇ ਫੜਾ ਦੇ, ਲਿਖਦੀ ਮਨਪ੍ਰੀਤ ਦੇ ਵਿਆਹ ਦੀ
ਨਾਲ
ਆਓ ਚੱਕ।
ਮੁਬਾਰਕਾਂ।
ਕੌਣ ਆਊਗਾ?
ਨਾਲ ਤਾਂ ਭਾਬੀ ਆਊਗਾ।
ਅੱਛਾ ਚੱਲ ਵਧੀਆ, ਭਾਬੀ ਆਊਗਾ,
ਦੇਖੋ ਮੇਰੀ ਚਾਹ ਜੀ।
ਉਹ ਨਾ ਲਿਖਦੀ ਹਜੇ ਮੈਂ ਕੁਛ ਕਿਸੇ ਨੂੰ ਕੁਛ ਨਹੀਂ ਸ਼ੋਅ ਕਰਾਇਆ।
ਨਾਲੇ ਭਾਬੀ ਨੂੰ ਪਤਾ ਕੀ ਗੱਲਾਂ ਮੈਨੂੰ ਪਤਾ ਹੀ ਹੈ।
ਇਹਦਾ ਬਲੌਗ ਚ ਤਾਂ ਬੋਲੀ ਜਾਂਦੀ ਆ।
ਇਹਦੇ ਬਸ ਨਾ ਹੱਥ 'ਚ ਬਸ ਡੱਬਾ ਫੜਾ ਦੇ, ਲਿਖ ਦੇ।
ਚਲੋ ਜੀ, ਫਿਰ ਕਰਦੇ ਹਾਂ ਗੱਲ ਆਪਾਂ, ਫਿਰ ਕਰਦੇ ਹਾਂ ਗੱਲ ਆਪਾਂ।
ਬਹੁਤ ਜਲਦੀ ਇੱਕ ਖੁਸ਼ਖਬਰੀ
ਚੱਲ ਐਂ ਕਰ, ਤੂੰ ਇੱਥੇ ਇੰਨੇ ਸਫਾਈ ਸਫੂਈ ਕਰ ਲੈ
ਇੰਡਸਟਰੀ ਤੋਂ ਬਚੋ ਨਾ।
ਇੰਡਸਟਰੀ ਤੋਂ ਬਚੋ।
ਤੇ ਮੈਂ ਬਾਜ਼ਾਰ ਜਾਣਾ, ਖਾਣ ਪੀਣ ਨੂੰ ਜਾਣਾ।
ਓਏ, ਇੰਡਸਟਰੀ ਤੋਂ ਬਚੋ।
ਅੰਦਰੋਂ ਤਾਂ ਮੈਂ ਸਫਾਈ ਸਫੂਈ ਕਰ ਸੀ ਆ ਮਾੜਾ ਜਿਹਾ ਨਾਲੇ ਅਗਲੇ ਨੂੰ ਪਤਾ ਹੀ ਆ ਤਾਂ ਵੀ ਬੁੜੀ ਫੇਰੀ ਆ ਭਾਈ ਕਿੱਥੇ ਕੰਮ ਹੁੰਦਾ।
ਜੀ। ਆਪਾਂ ਕਹਿਣੇ ਆ ਬਾਈ ਗੰਦੀ ਇੰਡਸਟਰੀ। ਚੱਲ ਮੈਂ ਲਿਆ।
ਤੇ ਦੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਤੂੰ ਮੇਰੇ ਮੂੰਹ 'ਚ
ਤੇ ਵੀਡੀਓ ਕੰਪਲੀਟ ਹੋ ਚੁੱਕੀ ਆ, ਲਾਸਟ ਸੀਨ।
ਤੂੰ ਬਈ ਕਰ ਲੈ, ਕਰ ਲੈ ਡ੍ਰੌਪ, ਕਰ ਲੈ ਡ੍ਰੌਪ
ਥੋੜਾ ਜਿਹਾ ਆਹ ਕੁੜੀ ਜੀ ਗੁੱਸੇ ਹੋ ਗਈ ਸਾਡੇ ਨਾਲ।
ਤੁਸੀਂ
ਆ ਲੈ ਵੀ।
ਆਪਣੇ ਤੇਰੇ ਅੱਗੇ ਦੋ ਹੱਥ ਮੈਂ ਜਾਣਾ।
ਕਮੈਂਟ ਕਰਕੇ ਦੱਸੋ ਵੀ ਆਹ ਕੁੜੀ ਆ, ਸਾਨੂੰ ਕਹਿੰਦੀ ਮੈਂ ਸ਼ੂਟ ਤੇ ਨਹੀਂ ਆਉਂਦੀ ਤੁਹਾਡੇ ਨਾਲ। ਦੱਸੋ ਵੀ ਇਹਨੂੰ ਆਉਣਾ ਚਾਹੀਦਾ ਨਾ ਸ਼ੂਟ ਤੇ GTV ਤੇ। ਠੀਕ ਹੈ ਮੈਮ,
ਹੋ ਗਿਆ, ਹੁਣ ਮੈਂ ਜਾਵਾਂ।
ਗੁੱਸੇ ਹੋ ਗਈ ਯਾਰ, ਚੱਲ ਕੋਈ ਨਾ।
ਠੀਕ ਹੈ ਜੀ, ਕਰ ਦਿਓ ਲਾਈਕ ਕਮੈਂਟ ਸ਼ੇਅਰ ਬਲੌਗ ਨੂੰ।
ਆ ਕੱਟੀਆਂ ਚੋਂ।
ਮਿਲਦੇ ਹਾਂ ਜਲਦੀ ਦੋ ਵੀਡੀਓ ਨਾਲ।
ਨਹੀਂ, ਤੈਨੂੰ ਕੀ ਲੋੜ ਆ? ਤੂੰ ਵਲੌਗ ਬਣਾ ਲੈ, ਮੈਂ ਲੇਟ ਹੋ ਜਾਊਂਗੀ ਚਾਹੇ, ਮੈਂ ਜਾਣਾ ਹੀ ਨਹੀਂ ਸ਼ੂਟ ਤੇ।
ਠੀਕ ਹੈ ਜੀ।